ਦੋ ਹਜ਼ਾਰ ਚੌਵੀ ਵਿੱਚ ਭਾਰਤੀਆਂ ਦੁਆਰਾ ਕੈਨੇਡੀਅਨ ਨਾਗਰਿਕਤਾ ਲੈਣ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਕੈਨੇਡਾ ਦੀ ਨਾਗਰਿਕਤਾ ਦੀ ਮੰਗ ਕਰਨ ਵਾਲੇ ਪ੍ਰਵਾਸੀਆਂ ਲਈ ਕੈਨੇਡਾ ਸਭ ਤੋਂ ਆਕਰਸ਼ਕ ਸਥਾਨਾਂ ਵਿੱਚੋਂ ਇੱਕ ਬਣ ਚੁੱਕਿਆ ਹੈ। ਇੱਕ ਨਵਾਂ ਡਾਟਾ ਸੈੱਟ ਪਿਛਲੇ ਸਾਲ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਨਵੇਂ ਕੈਨੇਡੀਅਨ ਨਾਗਰਿਕਾਂ ਦੀ ਗਿਣਤੀ ਵਿੱਚ ਮਹੱਤਵਪੂਰਨ ਵਾਧਾ ਦਰਸਾਉਂਦਾ ਹੈ। ਭਾਰਤ, ਫਿਲੀਪੀਨ, ਚੀਨ ਵਰਗੇ ਦੇਸ਼ ਇਸ ਦੋਸ਼ ਵਿੱਚ ਖਾਸ ਕਰਕੇ ਮੋਹਰੀ ਨਜ਼ਰ ਆ ਰਹੇ ਨੇ। ਭਾਰਤ, ਫਿਲੀਪੀਨ ਤੇ ਚੀਨ ਵਰਗੇ ਦੇਸ਼ ਇਸ ਕੰਮ ਵਿੱਚ ਸਭ ਤੋਂ ਮੂਹਰਲੀ ਕਤਾਰ ਵਿੱਚ ਨਜ਼ਰ ਆ ਰਹੇ ਨੇ, ਜੋ ਨਵੇਂ ਕੈਨੇਡੀਅਨ ਨਾਗਰਿਕਤਾ ਲਈ ਸਰੋਤ ਦੇਸ਼ਾਂ ਦੀ ਸੂਚੀ ਵਿੱਚ ਲਗਾਤਾਰ ਹਾਵੀ ਹੁੰਦੇ ਨਜ਼ਰ ਆ ਰਹੇ ਨੇ। ਇਸ ਸਾਲ ਦਾ ਡੇਟਾ ਖਾਸ ਤੌਰ ਤੇ ਪ੍ਰਭਾਵਸ਼ਾਲੀ ਰੁਝਾਨਾਂ ਨੂੰ ਦਰਸਾਉਂਦਾ, ਕਿਉਂਕਿ ਅਸੀਂ ਦੋ ਹਜ਼ਾਰ ਬਾਈ ਤੋਂ ਚੌਵੀ ਦੇ ਪਹਿਲੇ ਅੱਧ ਤੱਕ ਦੇ ਅੰਕੜਿਆਂ ਦੀ ਤੁਲਨਾ ਕਰਦੇ ਹਾਂ। ਜੁਲਾਈ ਦੋ ਹਜ਼ਾਰ ਚੌਵੀ ਤੱਕ ਨਵੇਂ ਕੈਨੇਡੀਅਨ ਨਾਗਰਿਕਾਂ ਦੀ ਕੁੱਲ ਸੰਖਿਆ ਦੋ ਲੱਖ ਤਰਤਾਲੀ ਹਜ਼ਾਰ ਤਿੰਨ ਸੌ ਉਨਤਾਲੀ ਤੱਕ ਪਹੁੰਚ ਗਈ, ਜੋ ਕਿ ਨੈਚੁਰਲਾਈਜੇਸ਼ਨ ਨੰਬਰਾਂ ਵਿੱਚ ਵਾਧ ਦੇ ਵਾਧੇ ਨੂੰ ਦਰਸਾ ਰਹੀ ਹੈ। ਇਸ ਦੇ ਮੁਕਾਬਲੇ ਦੋ ਹਜ਼ਾਰ ਤੇਈ ਦੇ ਕੁੱਲ ਤਿੰਨ ਲੱਖ ਉਣਾਸੀ ਹਜ਼ਾਰ ਨੌ ਸੌ ਪੱਚੀ ਅਤੇ ਦੋ ਹਜ਼ਾਰ ਬਾਈ ਦੇ ਸਾਲ ਦੇ ਅੰਤ ਤੱਕ ਤਿੰਨ ਲੱਖ ਪਝੱਤਰ ਹਜ਼ਾਰ ਛੇ ਸੌ ਅਠਾਹਠ ਨਵੇਂ ਨਾਗਰਿਕ ਸਨ। ਦੋ ਹਜ਼ਾਰ ਚੌਵੀ ਦੇ ਅੰਕੜੇ ਇੱਕ ਮਹੱਤਵਪੂਰਨ ਉੱਪਰ ਵੱਲ ਚਾਲ ਨੂੰ ਪ੍ਰਗਟਾਉਂਦੇ ਨੇ, ਕਿਉਂਕਿ ਦੇਸ਼ ਸੰਭਾਵਿਤ ਤੌਰ ਤੇ ਦੋ ਹਜ਼ਾਰ ਤੇਈ ਦੇ ਕੁੱਲ ਨੂੰ ਪਾਰ ਕਰਨ ਵੱਲ ਵਾਧਾ ਨਜ਼ਰ ਆ ਰਿਹਾ ਹੈ। ਇਸੇ ਸੂਚੀ ਵਿੱਚ ਜਿੱਥੇ ਭਾਰਤ ਨਵੇਂ ਕੈਨੇਡੀਅਨ ਨਾਗਰਿਕਤਾ ਦੀ ਪ੍ਰਮੁੱਖ ਪ੍ਰਮੁੱਖ ਸਰੋਤ ਨਾਗਰਿਕਤਾ ਦੇ ਲਈ ਚੋਟੀ ਦੇ ਦਸ ਸਰੋਤ ਦੇਸ਼, ਫਿਲੀਪੀਨਜ਼ ਉਤਰਾਅ ਚੜ੍ਹਾਅ ਦੇ ਬਾਵਜੂਦ ਮਜ਼ਬੂਤ ਵਾਧਾ, ਚੀਨ ਸਥਿਰ ਪਰ ਵਾਧਾ ਯੋਗਦਾਨ, ਤੁਲਨਾਤਮਕ ਵਿਸ਼ਲੇਸ਼ਣ ਦੋ ਹਜ਼ਾਰ ਚੌਵੀ ਬਨਾਮ ਪਿਛਲੇ ਸਾਲ, ਮਹੀਨੇ ਦਰ ਮਹੀਨੇ ਦੇ ਵਾਧੇ ਦੀ ਤੁਲਨਾ ਤੇ ਦੋ ਹਜ਼ਾਰ ਚੌਵੀ ਵਿੱਚ ਉੱਭਰਦੇ ਸਰੋਤ ਦੇਸ਼ ਇਸ ਵਾਧੇ ਨੂੰ ਕੀ ਚਲਾ ਰਿਹਾ ਹੈ। ਤੇ ਪਹਿਲੀ ਜਿੱਥੇ ਗੱਲ ਕਰੀਏ ਤਾਂ ਭਾਰਤ ਨਵੇਂ ਕੈਨੇਡੀਅਨ ਨਾਗਰਿਕਤਾ ਲਈ ਪ੍ਰਮੁੱਖਤਾ ਦਾ ਸਰੋਤ ਹੈ। ਭਾਰਤ ਲੰਮੇ ਸਮੇਂ ਤੋਂ ਕੈਨੇਡੀਅਨ immigration ਵਿੱਚ ਸਭ ਤੋਂ ਵੱਧ ਯੋਗਦਾਨ ਪਾਉਣ ਵਾਲਿਆਂ ਵਿੱਚੋਂ ਇੱਕ ਰਿਹਾ। ਇਹ ਰੁਝਾਨ ਦੋ ਹਜ਼ਾਰ ਚੌਵੀ ਤੱਕ ਚੱਲਦਾ ਰਿਹਾ। ਜੁਲਾਈ ਦੋ ਹਜ਼ਾਰ ਚੌਵੀ ਤੱਕ ਛਪੰਜਾ ਹਜ਼ਾਰ ਇੱਕ ਸੌ ਪਝੱਤਰ ਨਵੇਂ ਕੈਨੇਡੀਅਨ ਨਾਗਰਿਕ ਭਾਰਤ ਤੋਂ ਆਏ, ਜੋ ਕਿ ਦੋ ਹਜ਼ਾਰ ਤੇਈ ਵਿੱਚ ਪੂਰੇ ਸਾਲ ਦੇ ਕੁੱਲ ਅਠੱਤਰ ਹਜ਼ਾਰ ਪੰਜ ਸੌ ਅੱਸੀ ਦੇ ਮੁਕਾਬਲੇ ਪਹਿਲਾਂ ਹੀ ਇੱਕ ਮਹੱਤਵਪੂਰਨ ਸੰਖਿਆ। ਇਹ ਦੋ ਹਜ਼ਾਰ ਤੇਈ ਵਿੱਚ ਵੀਹ ਪਰਸੈਂਟ ਅਤੇ ਦੋ ਹਜ਼ਾਰ ਬਾਈ ਵਿੱਚ ਪੰਦਰਾਂ ਪੁਆਇੰਟ ਅੱਠ ਪਰਸੈਂਟ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਭਾਰਤ ਦੇ ਸਾਰੇ ਨਵੇਂ ਨਾਗਰਿਕਾਂ ਦਾ ਤੇਈ ਪਰਸੈਂਟ ਹੈ। ਦੋ ਹਜ਼ਾਰ ਬਾਈ ਵੱਲ ਝਾਤੀ ਮਾਰਦੇ ਹੋਏ ਭਾਰਤ ਨੇ ਉਣਾਹਠ ਹਜ਼ਾਰ ਚਾਰ ਸੌ ਸਤਾਹਠ ਨਾਗਰਿਕਤਾ ਦਾ ਯੋਗਦਾਨ ਜਿੱਥੇ ਪਾਇਆ, ਮਤਲਬ ਕਿ ਦੋ ਹਜ਼ਾਰ ਚੌਵੀ ਸੰਖਿਆ ਪਿਛਲੇ ਸਾਲ ਨਾਲੋਂ ਵੱਧ ਗਈ ਹੈ। ਇਸ ਤੋਂ ਇਲਾਵਾ ਭਾਰਤ ਨੇ ਨਵੇਂ ਕੈਨੇਡੀਅਨ ਨਾਗਰਿਕਾਂ ਦੀ ਗਿਣਤੀ ਭਾਰਤ ਤੋਂ ਬਾਅਦ ਬਾਕੀ ਦੇ ਚੋਟੀ ਦੇ ਜੋ ਪੰਜ ਸਰੋਤ ਦੇਸ਼ਾਂ ਨਾਲੋਂ ਵੱਧ ਹੈ। ਭਾਰਤ ਵਿੱਚ ਖਾਸ ਕਰਕੇ ਭਾਰਤ ਦੇ ਲਈ ਮਹੀਨਾ ਦਰ ਮਹੀਨਾ ਬ੍ਰੇਕਡਾਊਨ ਲਗਾਤਾਰ ਉੱਚ ਅੰਕੜੇ ਦਰਸਾਉਂਦੀ ਹੈ ਤੇ ਕੁੱਲ ਮਹੀਨਿਆਂ ਦੀ ਖਾਸ ਕਰ ਜੇਕਰ ਜ਼ਿਕਰ ਦਾ ਗੱਲ ਕੀਤੀ ਜਾਵੇ ਤਾਂ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਅੱਠ ਹਜ਼ਾਰ ਤਿੰਨ ਸੌ ਅਠਤਾਲੀ ਨਵੇਂ ਨਾਗਰਿਕ, ਫਰਵਰੀ ਦੋ ਹਜ਼ਾਰ ਚੌਵੀ 'ਚ ਅੱਠ ਹਜ਼ਾਰ ਛੇ ਸੌ ਤਿਰਾਸੀ ਨਵੇਂ ਨਾਗਰਿਕ, ਮਾਰਚ ਦੇ ਵਿੱਚ ਅੱਠ ਹਜ਼ਾਰ ਇੱਕ ਸੌ ਸਤਾਰਾਂ ਨਵੇਂ ਨਾਗਰਿਕ, ਅਪ੍ਰੈਲ ਦੇ ਵਿੱਚ ਸੱਤ ਹਜ਼ਾਰ ਸੱਤ ਸੌ ਪੱਚੀ ਨਵੇਂ ਨਾਗਰਿਕ, ਮਈ ਦੋ ਹਜ਼ਾਰ ਚੌਵੀ ਵਿੱਚ ਛੇ ਹਜ਼ਾਰ ਨੌ ਸੌ ਤਰਾਨਵੇਂ ਨਵੇਂ ਨਾਗਰਿਕ, ਜੂਨ ਦੇ ਵਿੱਚ ਅੱਠ ਹਜ਼ਾਰ ਸਤਵੰਜਾ ਨਾਗਰਿਕ, ਜੁਲਾਈ ਦੇ ਵਿੱਚ ਅੱਠ ਹਜ਼ਾਰ ਤਿੰਨ ਸੌ ਬਤਾਲੀ ਨਵੇਂ ਨਾਗਰਿਕ ਦੇਖਣ ਨੂੰ ਮਿਲੇ ਨੇ। ਇਹ ਆંકੜੇ ਭਾਰਤ ਤੋਂ ਨਵੇਂ ਕੈਨੇਡੀਅਨ ਨਾਗਰਿਕਤਾ ਦੀ ਸਥਿਰ ਪਾਈਪਲਾਈਨ ਨੂੰ ਦਰਸਾਉਂਦੇ ਨੇ, ਜੋ ਕੈਨੇਡਾ ਦੀ immigration ਪੱਖੀ ਨੀਤੀਆਂ ਅਤੇ ਉਪ ਮਹਾਂਦੀਪ ਦੇ ਹੁਨਰਮੰਦ ਕਾਮਿਆਂ ਦੀ ਮਜ਼ਬੂਤ ਮੰਗ ਦੁਆਰਾ ਚਲਾਏ ਜਾਂਦੇ ਨੇ। ਕੈਨੇਡੀਅਨ ਸਿਟੀਜ਼ਨਸ਼ਿਪ ਦੇ ਲਈ ਚੋਟੀ ਦੇ ਦਸ ਸਰੋਤ ਦੇਸ਼ ਇੱਥੇ ਦੋ ਹਜ਼ਾਰ ਚੌਵੀ ਜੁਲਾਈ ਤੱਕ ਨਵੇਂ ਕੈਨੇਡੀਅਨ ਨਾਗਰਿਕਾਂ ਦੀ ਚੋਟੀ ਦੇ ਦਸ ਸਰੋਤਾਂ, ਜਿੱਥੇ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਬਾਈ ਦੇ ਮੁਕਾਬਲੇ ਉਹਨਾਂ ਦੀ ਕੁੱਲ ਸੰਖਿਆ ਨੂੰ ਦਰਸਾਉਣ ਦੀ ਇੱਕ ਸਾਰਣੀ ਹੈ। ਰੈਕ ਦੇਸ਼ ਦੋ ਹਜ਼ਾਰ ਚੌਵੀ ਜੁਲਾਈ ਦੋ ਹਜ਼ਾਰ ਚੌਵੀ ਅਤੇ ਖਾਸ ਕਰਕੇ ਦੋ ਹਜ਼ਾਰ ਤੇਈ ਤੇ ਬਾਈ ਦੇ ਵਿੱਚ ਇੱਕ ਭਾਰਤ, ਜਿੱਥੇ ਖਾਸ ਕਰਕੇ ਛਪੰਜਾ ਹਜ਼ਾਰ ਇੱਕ ਸੌ ਪਝੱਤਰ, ਅਠੱਤਰ ਹਜ਼ਾਰ ਪੰਜ ਸੌ ਅੱਸੀ ਤੇ ਉਨਾਹਠ ਹਜ਼ਾਰ ਚਾਰ ਸੌ ਸਤਾਹਠ। ਫਿਲੀਪੀਨ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਚੌਵੀ ਹਜ਼ਾਰ ਇੱਕ ਸੌ ਛੱਤੀ, ਛੱਤੀ ਹਜ਼ਾਰ ਅੱਠ ਸੌ ਅੱਠ ਸੌ ਬੱਤੀ, ਇਕਤਾਲੀ ਹਜ਼ਾਰ ਪੰਜ ਸੌ ਛੱਤੀ। ਚੀਨ ਦੀ ਗੱਲ ਕੀਤੀ ਜਾਵੇ ਤਾਂ ਨੌ ਹਜ਼ਾਰ ਛਿਆਸੀ, ਬਾਰਾਂ ਹਜ਼ਾਰ ਛੇ ਸੌ ਅਠੱਤੀ, ਦਸ ਹਜ਼ਾਰ ਅੱਠ ਸੌ ਬਾਰਾਂ। ਨਾਈਜੀਰੀਆ ਦੀ ਗੱਲ ਕੀਤੀ ਜਾਵੇ ਤਾਂ ਅੱਠ ਹਜ਼ਾਰ ਚਾਰ ਸੌ ਅਠਾਰਾਂ, ਚੌਦਾਂ ਹਜ਼ਾਰ ਦੋ ਸੌ ਨੜਿਨਵੇਂ, ਚੌਦਾਂ ਹਜ਼ਾਰ ਦੋ ਸੌ ਇਕਤਾਲੀ। ਪਾਕਿਸਤਾਨ ਦੀ ਗੱਲ ਕੀਤੀ ਜਾਵੇ ਤਾਂ ਸੱਤ ਹਜ਼ਾਰ ਛੇ ਸੌ ਪਚਾਨਵੇਂ, ਤੇਰਾਂ ਹਜ਼ਾਰ ਤਿੰਨ ਸੌ ਪਚੱਤਰ ਤੇ ਦਸ ਹਜ਼ਾਰ ਤਿੰਨ ਸੌ ਉਣੰਜਾ। ਈਰਾਨ ਦੀ ਗੱਲ ਕੀਤੀ ਜਾਵੇ ਤਾਂ ਛੇ ਹਜ਼ਾਰ ਸੱਤ ਸੌ ਅਠੱਤਰ, ਦਸ ਹਜ਼ਾਰ ਸੱਤ ਸੌ ਇਕਵੰਜਾ, ਦਸ ਹਜ਼ਾਰ ਅੱਠ। ਸੰਯੁਕਤ ਰਾਜ ਦੀ ਗੱਲ ਕੀਤੀ ਜਾਵੇ ਤਾਂ ਛੇ ਹਜ਼ਾਰ ਤਿੰਨ ਸੌ ਪੰਦਰਾਂ, ਅੱਠ ਹਜ਼ਾਰ ਛੇ ਸੌ ਸਤਾਈ, ਸੱਤ ਹਜ਼ਾਰ ਅੱਠ ਸੌ ਉਣਹੱਤਰ। ਯੂਨਾਈਟਿਡ ਕਿੰਗਡਮ ਪੰਜ ਹਜ਼ਾਰ ਨੌ ਸੌ ਦਸ, ਅੱਠ ਹਜ਼ਾਰ ਪੰਦਰਾਂ, ਸੱਤ ਹਜ਼ਾਰ ਇੱਕ ਸੌ ਇਕੱਤੀ। ਸੀਰੀਆ ਦੀ ਗੱਲ ਕੀਤੀ ਜਾਵੇ ਤਾਂ ਪੰਜ ਹਜ਼ਾਰ ਚਾਰ ਸੌ ਛੱਬੀ, ਸੱਤ ਹਜ਼ਾਰ ਅੱਠ ਸੌ ਪੰਤਾਲੀ, ਸੱਤ ਹਜ਼ਾਰ ਬਤਾਲੀ। ਇਰਾਕ ਦੀ ਗੱਲ ਕੀਤੀ ਜਾਵੇ ਤਾਂ ਚਾਰ ਹਜ਼ਾਰ ਨੌ ਸੌ ਇਕਵੰਜਾ, ਸੱਤ ਹਜ਼ਾਰ ਇੱਕ ਸੌ ਪੈਂਤੀ ਤੇ ਛੇ ਹਜ਼ਾਰ ਛੇ ਸੌ ਬਤਾਲੀ। ਨਵੇਂ ਕੈਨੇਡੀਅਨ ਨਾਗਰਿਕਾਂ ਦੇ ਪ੍ਰਮੁੱਖ ਸਰੋਤ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਫਿਲੀਪੀਨ ਦੇ ਉਤਰਾਅ ਚੜ੍ਹਾਅ ਦੇ ਬਾਵਜੂਦ ਉਹ ਮਜ਼ਬੂਤ ਦੇਸ਼ਾਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ।